ਸਾਈਡ ਦੇ ਨੂੰ ਥਾਂ ਹੀ ਨਹੀਂ, ਵਿੱਚ ਵੱਜਦੀਆਂ, ਅੱਖਾਂ 'ਚ ਵੱਜਦੀਆਂ, ਮੋਟਰਸਾਈਕਲ ਡਿੱਗਣ ਦਾ ਬਹੁਤ ਖਤਰਾ ਹੈ ਜੀ।
ਨੁਕਸਾਨ ਹੀ ਕਰਦੀਆਂ ਜੀ, ਕੋਈ ਪਸ਼ੂ ਡੰਗਰ ਵਿੱਚ ਹੋਰ ਹੈ, ਸਾਰਾ ਨੁਕਸਾਨ ਹੀ ਕਰਦੀਆਂ, ਵਿੱਚ ਲੱਗਦੀਆਂ ਟਰੈਕਟਰ ਝਰੀਟਾਂ ਪੈਂਦੀਆਂ ਜੀ।
ਮਾਨਸਾ ਸਰਸਾ ਰੋਡ ਤੇ ਜੋ ਕੰਡਿਆਲੀ ਕਿੱਕਰਾਂ ਨੇ ਬੁਰੀ ਤਰ੍ਹਾਂ ਫੈਲ ਰਹੀਆਂ ਨੇ।
ਬਹੁਤ ਹੀ ਸਤਿਕਾਰਯੋਗ ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਪ੍ਰਕਾਸ਼ ਸਿੰਘ ਜ਼ੈਲਦਾਰ ਸਾਡੇ ਕੈਮਰਾਮੈਨ ਬਲਜੀਤ ਪਾਲ ਦੇ ਨਾਲ ਇਸ ਵਕਤ ਮੌਜੂਦ ਹਾਂ। ਸਰਸਾ ਮਾਨਸਾ ਝਨੀਰ ਦੇ ਗੁਰਦੁਆਰਾ ਸੀਤਲਸਰ ਦੇ ਬਿਲਕੁਲ ਨਜ਼ਦੀਕ ਹੈ ਔਰ ਤੁਸੀਂ ਦੇਖ ਸਕਦੇ ਹੋ ਸੜਕ ਦੇ ਉੱਪਰ ਜਿਹੜੀਆਂ ਪਹਾੜੀ ਕਿੱਕਰਾਂ ਦੀਆਂ ਝਾੜੀਆਂ ਨੇ ਜਾਂ ਟਹਿਣੀਆਂ ਨੇ, ਉਹਨਾਂ ਨੇ ਸੜਕ ਦੇ ਉੱਤੇ ਜੋ ਪੱਟੀ ਬਣੀ ਹੁੰਦੀ ਹੈ ਦੋਪਹੀਆ ਵਾਹਨ ਦੇ ਚੱਲਣ ਲਈ, ਉਸ ਪੱਟੀ ਨੂੰ ਪੂਰੀ ਤਰ੍ਹਾਂ ਢੱਕ ਲਿਆ ਹੈ, ਜਿਸ ਕਰਕੇ ਇਹ ਝਾੜੀਆਂ ਆਉਣ ਵਾਲੇ ਰਾਹਗੀਰਾਂ ਲਈ ਜਾਂ ਆਉਣ ਜਾਣ ਵਾਲੇ ਮੋਟਰਸਾਈਕਲ ਸਵਾਰਾਂ ਲਈ, ਦੋਪਹੀਆ ਵਾਹਨਾਂ ਲਈ ਹਾਦਸੇ ਦਾ ਕਾਰਨ ਬਣ ਸਕਦੀਆਂ ਨੇ। ਜਦੋਂ ਕੋਈ ਭਾਰੀ ਵਾਹਨ ਇੱਕ ਤੋਂ ਦੂਸਰੇ ਨੂੰ ਕ੍ਰਾਸ ਕਰਦੇ ਹੈ ਤਾਂ ਸੜਕ ਤੇ ਚੱਲਣ ਵਾਲਾ ਤੀਸਰਾ ਵਾਹਨ ਪੱਟੀ ਦਾ ਸਹਾਰਾ ਲੈਂਦਾ, ਪੱਟੀ ਦਾ ਆਸਰਾ ਲੈਂਦਾ। ਤੀਸਰਾ ਵਾਹਨ ਜਦੋਂ ਇਸ ਪੱਟੀ ਦਾ ਸਹਾਰਾ ਲਵੇਗਾ ਜਾਂ ਇਸ ਪੱਟੀ ਦਾ ਆਸਰਾ ਲਵੇਗਾ ਤਾਂ ਬਿਲਕੁਲ ਬਹੁਤ ਵੱਡੀ ਸਮੱਸਿਆ ਬਣ ਸਕਦੀ ਹੈ, ਰਸਤਾ ਬਿਲਕੁਲ ਨਹੀਂ ਬਚਦਾ ਲੰਘਣ ਵਾਸਤੇ। ਹੋਰ ਤਾਂ ਹੋਰ ਇੱਕ ਗੱਲ ਹੋਰ ਵੀ ਹੈ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਇਹ ਜਿਹੜੀ ਪੱਟੀ ਹੈ, ਚਿੱਟੀ ਪੱਟੀ ਲੱਗੀ ਹੋਈ ਹੈ, ਇਹ ਲੋਕਾਂ ਵਾਸਤੇ ਸੰਜੀਵਨੀ ਦਾ ਕੰਮ ਕਰਦੀ ਹੈ। ਸਰਦੀਆਂ ਦੇ ਵਿੱਚ ਧੁੰਦ ਦੇ ਮੌਸਮ ਦੇ ਵਿੱਚ ਬਿਲਕੁਲ ਵੀ ਨਜ਼ਰ ਨਹੀਂ ਆਉਂਦਾ ਹੁੰਦਾ ਜਦੋਂ, ਉਦੋਂ ਲੋਕ, ਉਦੋਂ ਰਾਹਗੀਰ ਇਸ ਪੱਟੀ ਦੇ ਆਸਰੇ, ਇਸ ਚਿੱਟੀ ਪੱਟੀ ਦੇ ਆਸਰੇ ਆਪਣਾ ਸਫ਼ਰ ਤੈਅ ਕਰਦੇ ਆ। ਪਰ ਤੁਸੀਂ ਬਿਲਕੁਲ ਨਜ਼ਦੀਕ ਤੋਂ ਵੇਖ ਸਕਦੇ ਹੋ ਕਿ ਜੋ ਝਾੜੀਆਂ ਨੇ ਕਿੱਕਰਾਂ ਦੀਆਂ, ਉਹਨਾਂ ਨੇ ਪੱਟੀ ਨੂੰ ਪੂਰੀ ਤਰ੍ਹਾਂ ਲੁਕੋ ਰੱਖਿਆ। ਤਾਂ ਇਹ ਝਾੜੀਆਂ ਕਿਸੇ ਵੀ ਸਮੇਂ ਭਿਆਨਕ ਹਾਦਸੇ ਦਾ ਕਾਰਨ ਬਣ ਸਕਦੀਆਂ ਨੇ। ਰਾਹਗੀਰ ਲੋਕਾਂ ਦੀ ਨੈਸ਼ਨਲ ਹਾਈਵੇ ਅਥਾਰਟੀ ਤੋਂ, ਜ਼ਿਲ੍ਹਾ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਮੰਗ ਹੈ ਕਿ ਇਹਨਾਂ ਝਾੜੀਆਂ ਨੂੰ ਪੂਰੀ ਤਰ੍ਹਾਂ ਹਟਾਇਆ ਜਾਵੇ। ਜਿਸ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਝਾੜੀਆਂ ਨੂੰ ਹਟਾ ਕੇ ਇਸ ਪੱਟੀ ਨੂੰ ਪੂਰੀ ਤਰ੍ਹਾਂ ਖਾਲੀ ਕੀਤਾ ਜਾਵੇ ਤਾਂ ਜੋ ਆਉਣ ਜਾਣ ਵਾਲੇ ਜਿਹੜੇ ਲੋਕ ਨੇ, ਰਾਹਗੀਰ ਨੇ, ਉਹਨਾਂ ਨੂੰ ਇਸ ਇਸ ਸਮੱਸਿਆ ਤੋਂ ਰਾਹਤ ਮਿਲ ਸਕੇ, ਕੋਈ ਪਰੇਸ਼ਾਨੀ ਨਾ ਹੋ ਸਕੇ।
ਮੈਂ ਗੁਰਪ੍ਰੀਤ ਸਿੰਘ, ਪਿੰਡ ਹੀਰਕੇ, ਜ਼ਿਲ੍ਹਾ ਮਾਨਸਾ, ਸ਼ਹੀਦ ਊਧਮ ਸਿੰਘ ਦੇ ਕਿਨਾਰੇ ਲਗਭਗ ਮਾਨਸਾ ਸਰਸਾ ਰੋਡ ਤੇ ਝਨੀਰ ਭਾਖੜਾ ਨਹਿਰ ਤੋਂ ਲੈ ਕੇ ਲਗਭਗ ਮਾਨਸਾ ਸਾਰੇ ਦੇ ਜੋ ਕੰਡਿਆਲੀ ਕਿੱਕਰਾਂ ਨੇ, ਚਿੱਟੀ ਪੱਟੀ ਹੁੰਦੀ ਹੈ ਸੜਕਾਂ ਦੇ ਦੋਨਾਂ ਸਾਈਡਾਂ ਦੇ ਵਿੱਚ, ਉੱਥੋਂ ਤੱਕ ਬੁਰੀ ਤਰ੍ਹਾਂ ਫੈਲ ਰਹੀਆਂ ਨੇ। ਉਹ ਜੋ ਛੋਟੇ ਦੋ ਪਹੀਆ ਵਾਹਨ ਨੇ, ਐਕਟਿਵਾ, ਮੋਟਰਸਾਈਕਲ, ਜਦੋਂ ਲੰਘਦੇ ਆ ਤਾਂ ਬੁੜੀਆਂ ਦੇ ਦੁਪੱਟੇ ਜਾਂ ਕੱਪੜੇ ਜਿਹੜੇ ਉਹ ਵਿੱਚ ਫਸ ਜਾਂਦੇ ਆ। ਜਦੋਂ ਕਿਤੇ ਸਾਈਡ ਓਵਰਟੇਕ ਕਰਦੇ ਆ ਜਾਂ ਕੋਈ ਭਾਰੇ ਸਾਧਨ ਆਉਂਦੇ ਆ, ਉਹਨਾਂ ਦੇ ਚੱਲਣ ਲਈ ਥਾਂ ਨਹੀਂ। ਤਾਂ ਸਰਕਾਰ ਨੂੰ ਬੇਨਤੀ ਹੈ ਕਿ ਇਹਦੀ ਹਰ ਤਿੰਨ ਜਾਂ ਛੇ ਮਹੀਨਿਆਂ ਬਾਅਦ ਕਟਾਈ ਜ਼ਰੂਰ ਕਰਾਈ ਜਾਵੇ। ਅਤੇ ਜਾਂ ਇੱਕ ਹੋਰ ਹੱਲ ਹੈ ਇਹਦਾ, ਇੱਕ ਰਾਊਂਡ ਗਲਾਸ ਫਾਊਂਡੇਸ਼ਨ ਮੋਹਾਲੀ, ਉਹਨਾਂ ਨੇ ਸਰਕਾਰ ਨੂੰ ਪਹਿਲਾਂ ਵੀ ਅਪੀਲ ਕੀਤੀ ਸੀ ਕਿ ਸਾਡੇ ਨਾਲ ਸਹਿਯੋਗ ਕਰਕੇ ਸਰਕਾਰ ਕਮਿਟਮੈਂਟ ਕਰੇ ਕਿ ਅਸੀਂ ਜਿਹੜੀਆਂ ਇਹ ਕੰਡਿਆਲੀ ਕਿੱਕਰਾਂ ਨੇ ਇਹ ਕੱਢ ਦੇਵਾਂਗੇ ਅਤੇ ਉਹਦੀ ਜਗ੍ਹਾ ਜਿਹੜੇ ਹੋਰ ਰਵਾਇਤੀ ਜਾਂ ਸ਼ਾਨਦਾਰ ਰੁੱਖ ਨੇ ਉਹ ਲਗਾ ਦਿੰਦੇ ਹਾਂ। ਤਾਂ ਉਹਨਾਂ ਦੇ ਨਾਲ ਵੀ ਸਰਕਾਰ ਨੂੰ ਟਾਈ ਅਪ ਕਰਨਾ ਚਾਹੀਦਾ ਤਾਂ ਜੋ ਇਸ ਇੱਕ ਤਰ੍ਹਾਂ ਦੀ ਇੱਕ ਬੁਰਾਈ ਹੈ ਇਹ, ਇਹ ਤੋਂ ਛੁਟਕਾਰਾ ਪੈ ਸਕੇ, ਕਿਉਂਕਿ ਐਕਸੀਡੈਂਟ ਹਾਦਸੇ ਆ ਜਿਹੜੇ ਉਹ ਬਹੁਤ ਵਾਪਰ ਰਹੇ ਆ। ਤਾਂ ਸਰਕਾਰ ਨੂੰ ਇਸ ਪਾਸੇ ਜਿਹੜਾ ਪੁਰਜ਼ੋਰ ਧਿਆਨ ਦੇ ਕੇ ਇਸ ਦਾ ਪੁਖਤਾ ਹੱਲ ਪ੍ਰਬੰਧ ਕਰਨੇ ਚਾਹੀਦੇ ਹਨ।
ਵੀਰ ਜੀ, ਕੀ ਨਾਮ ਆਪਣਾ?
ਜੱਗਾ ਸਿੰਘ ਆ ਜੀ।
ਪਿੰਡ ਕਿਹੜਾ ਜੀ?
ਇਹ ਜਿਹੜੀਆਂ ਸੜਕ ਦੇ ਉੱਤੇ ਤੁਸੀਂ ਦੇਖ ਰਹੇ ਹੋ, ਤੁਹਾਡੇ ਟਰੈਕਟਰ ਦੇ ਨਾਲ ਵੀ ਬਿਲਕੁਲ ਝਾੜੀਆਂ ਲੱਗ ਰਹੀਆਂ ਨੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹ ਲੱਗੀ ਜਾਂਦੀਆਂ ਜੀ, ਨੁਕਸਾਨ ਹੀ ਕਰਦੀਆਂ ਜੀ। ਕੋਈ ਪਸ਼ੂ ਡੰਗਰ ਵਿੱਚ ਹੋਰ ਹੈ, ਸਾਰਾ ਨੁਕਸਾਨ ਹੀ ਕਰਦੀਆਂ, ਵਿੱਚ ਲੱਗ ਗਈਆਂ ਟਰੈਕਟਰ ਝਰੀਟਾਂ ਪੈਂਦੀਆਂ ਜੀ।
ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਇਹ ਜੀ ਕੋਈ ਮਾੜਾ ਮਾੜਾ ਕੋਈ ਦਾ ਇੰਤਜ਼ਾਮ ਹੋਵੇ ਜੀ, ਕੋਈ ਸਫਾ ਸਾਫ ਸਫਾਈਆ ਹੋ ਜੇ ਜੀ, ਹੋਰ ਤਾਂ ਜੀ ਇਹੀ ਮੰਗ ਹੈ ਜੀ ਤਾਂ।
ਕੀ ਨਾਂ ਵੀਰ ਜੀ ਆਪਣਾ ਜੀ?
ਹਰਜਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਆਹੀ ਹੈ ਝਨੀਰ ਹੈ।
ਤੇ ਇਹ ਜਿਹੜੀਆਂ ਝਾੜੀਆਂ ਸੜਕ ਤੋਂ ਤੁਸੀਂ ਇੱਥੋਂ ਦੀ ਰੋਜ਼ ਲੰਘਦੇ ਹੋ, ਰੋਜ਼ ਇੱਥੋਂ ਦੀ ਤੁਹਾਡਾ ਆਉਣ ਜਾਣਾ, ਝਾੜੀਆਂ ਕਿੰਨਾ ਕੁ ਪਰੇਸ਼ਾਨ ਕਰਦੀਆਂ?
ਬਹੁਤ ਕਰਦੀਆਂ ਜੀ, ਸਾਈਡ ਦੇ ਨੂੰ ਥਾਂ ਹੀ ਨਹੀਂ, ਵਿੱਚ ਵੱਜਦੀਆਂ, ਅੱਖਾਂ 'ਚ ਵੱਜਦੀਆਂ, ਮੋਟਰਸਾਈਕਲ ਡਿੱਗਣ ਦਾ ਬਹੁਤ ਖਤਰਾ ਹੈ ਜੀ।
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਤਾਂ ਆਹੀ ਕਰਦੇ ਵੀ ਸਾਫ਼ ਸਫਾਈ ਕਰੀ ਜਾਵੇ, ਵਧੀਆ ਉਹ ਹੋ ਜੇ, ਜੇ ਕੋਈ ਮਸ਼ੀਨ ਟੱਪਦੀ ਵਧੀਆ ਟੱਪਿਆ ਜਾਵੇ, ਵੀ ਸਾਫ਼ ਕਰੀ ਜਾਣ ਜਾਣ ਕੱਟ ਕਟਿੰਗ ਹੋ ਜੇ ਇਹਨਾਂ ਦੀ।
ਤੁਹਾਨੂੰ ਦੱਸ ਦਈਏ ਕਿ ਭਾਖੜਾ ਨਹਿਰ ਦੇ ਪੁਲ ਤੋਂ ਲੈ ਕੇ ਭਾਖੜਾ ਨਹਿਰ ਦੇ ਪੁਲ ਦੇ ਦੋਵੇਂ ਪਾਸੇ, ਜਿਹਨੂੰ ਇਲਾਕੇ ਦੇ ਲੋਕ ਡੇਂਜਰ ਜ਼ੋਨ ਮੰਨਦੇ ਆ, ਇਹ ਝਾੜੀਆਂ ਨੇ ਬੁਰੀ ਤਰ੍ਹਾਂ ਸੜਕ ਨੂੰ ਢੱਕਿਆ ਹੋਇਆ ਹੈ। ਕੈਮਰਾਮੈਨ ਬਲਜੀਤ ਪਾਲ ਦੇ ਨਾਲ ZAILDAR TV, Sardulgarh, Mansa.